ਅੱਧੀ ਰਾਤ ਨੂੰ ਇੱਕ ਫੋਨ ਆਉਂਦਾ ਹੈ ਤੇ ਫੋਨ ਦੇ ਦੂਜੇ ਪਾਸੇ ਵਾਲਾ ਵਿਅਕਤੀ ਕਹਿੰਦਾ ਹੈ ਕਿ ਤੁਹਾਨੂੰ ਪਤਾ ਨਹੀਂ ਚੱਲਦਾ, ਤੁਹਾਡੇ ਪੁੱਤ ਦੇ ਖਾਤੇ 'ਚੋਂ ਪੈਸੇ ਨਿਕਲ ਰਹੇ ਨੇ, ਬੈਂਕ ਤੇ ਥਾਣੇ 'ਚ ਜਾ ਕੇ ਰਿਪੋਰਟ ਕਰੋ। ਸ਼ਾਇਦ ਅਜਿਹਾ ਪਹਿਲੀ ਵਾਰ ਹੋਇਆ ਕਿ ਕਿਸੇ ਹੈਕਰ ਨੇ ਖਾਤੇ 'ਚੋਂ ਪੈਸੇ ਕੱਢਣ ਤੋਂ ਬਾਅਦ ਖੁਦ ਫੋਨ ਕਰਕੇ ਰਿਪੋਰਟ ਲਿਖਵਾਉਣ ਨੂੰ ਕਿਹਾ ਹੋਵੇ ਤੇ ਇਹ ਸਾਰੀ ਘਟਨਾ nangal ਦੇ ਅੱਪਰ ਦੜੋਲੀ ਵਾਸੀ ਸਤੀਸ਼ ਕੁਮਾਰ ਨਾਲ ਹੋਈ। ਉਹਨਾਂ ਦਾ ਪੁੱਤਰ ਮਨੋਜ ਦੋਹਾ ਕਤਰ 'ਚ ਕੰਮ ਕਰਦਾ ਹੈ ਤੇ ਉਸ ਦਾ ਖਾਤਾ State Bank of India Nangal ਵਿੱਚ ਹੈ। ਦਰਅਸਲ ਚਾਰ ਫਰਵਰੀ ਦੀ ਰਾਤ ਡੇਢ ਵਜੇ ਦੇ ਕਰੀਬ ਸਤੀਸ਼ ਦੀ ਪਤਨੀ ਨੂੰ ਇਹ ਫੋਨ ਆਇਆ ਸੀ, ਜਿਸ ਤੋਂ ਬਾਅਦ ਹੀ ਉਹਨਾਂ ਦੇ ਪੁੱਤਰ ਦੇ ਖਾਤੇ 'ਚੋਂ ਪੈਸੇ ਕੱਢ ਲਏ ਗਏ। ਜਦੋਂ ਪਤੀ ਪਤਨੀ ਨੇ ਮੋਬਾਈਲ ਚੈੱਕ ਕੀਤਾ ਤਾਂ ਚਾਲੀ ਚਾਲੀ ਹਜ਼ਾਰ ਰੁਪਏ ਕੱਢਣ ਦੇ ਦੋ ਮੈਸੇਜ ਆਏ ਹੋਏ ਸਨ। ਸਤੀਸ਼ ਬੀਬੀਐਮਬੀ ਨਾਈਟ ਡਿਊਟੀ ਤੇ ਗਿਆ ਸੀ ਤੇ ਜਦੋਂ ਸਵੇਰੇ ਆਇਆ ਤੇ ਇਸ ਬਾਰੇ ਪਤਾ ਲੱਗਾ ਤੇ ਜਦੋਂ ਉਸ ਨੰਬਰ ਤੇ ਦੁਬਾਰਾ ਫੋਨ ਕੀਤਾ ਗਿਆ ਤਾਂ ਹੈਕਰ ਨੇ ਕਿਹਾ ਕਿ ਉਸਨੇ ਪੈਸੇ ਵੀ ਕੱਢੇ ਨੇ ਤੇ ਖਾਤਾ ਵੀ ਸੀਲ ਕਰ ਦਿੱਤਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਵਿੱਚ ਸ਼ਿਕਾਇਤ ਕਰ ਦਿੱਤੀ।
ਕਿਹਾ ਵੀ ਤੁਹਾਡੇ ਅਕਾਊਂਟ ਵਿੱਚੋਂ ਪੈਸੇ ਚੋਰੀ ਹੋਇਆ ਕਰਦੇ ਮੈਡਮ, ਤੁਹਾਨੂੰ ਕੁਛ ਨਹੀਂ ਪਤਾ ਹੈਗਾ। ਮੈਂ ਇਹ ਇਹ ਬੋਲਿਆ ਵੀ ਤੁਸੀਂ ਕੌਣ ਬੋਲਦੇ? ਕਹਿੰਦਾ ਮੈਂ ਉੱਥੇ ਬੋਲਿਆ ਕਰਦਾ ਐਸ ਬੀ ਆਈ ਬੈਂਕ 'ਤੇ, ਵੀ ਇੱਦਾਂ ਕਰਕੇ ਵੀ ਤੁਹਾਡਾ ਖਾਤਾ ਮੈਂ ਸੀਲ ਲੱਗਿਆ ਕਰਨ। ਵੀ ਮੈਨੂੰ ਕੋਈ ਜਵਾਬ ਨਹੀਂ ਆਇਆ, ਮੈਂ ਡਰ ਗਈ ਇੱਕਦਮ ਹੀ। ਮੈਂ ਜਦ ਮੈਂ ਫੋਨ ਫੇਰ ਮੈਂ ਮਿਲਾਉਣਾ ਵੀ ਕਿੱਥੇ, ਮੈਂ ਜਦੀ ਨੰਬਰ ਉਹਦਾ ਸੇਵ ਕਰ ਲਿਆ ਇੱਕਦਮ ਹੀ। ਫਿਰ ਇਹ ਸਵੇਰ ਨੂੰ ਡਿਊਟੀ 'ਤੇ ਆਏ, ਉਹਦੇ ਬਾਅਦ ਜਦੀ ਆਉਂਦਿਆਂ ਨੂੰ ਉਸੀ ਵਕਤ ਹੀ ਚਾਲੀ ਚਾਲੀ ਹਜ਼ਾਰ ਦਾ ਹੀ ਮੈਸੇਜ ਆ ਗਿਆ ਨਾਲੇ। ਮੈਂ ਸਾਰੀ ਰਾਤ ਨਹੀਂ ਸਰ ਸੁੱਤੀ ਹੈਗੀ। ਅਸੀਂ ਪੁਲਿਸ ਰਿਪੋਰਟ ਵੀ ਕੀਤੀ ਹੈਗੀ ਹੈ, ਚੱਕਰ ਮਾਰਿਆ ਕਰਦੇ ਅਸੀਂ ਪੁਲਿਸ ਦੇ। ਅਸੀਂ ਚਾਰ ਤਰੀਕ ਦੇ ਨੱਠੇ ਦੌੜੇ ਫਿਰਿਆ ਕਰਦੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਕਰਦੀ।
ਸਤੀਸ਼ ਕੁਮਾਰ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਪਿੰਡ ਵਿੱਚ ਆਰਬੀਆਈ ਦੇ ਅਧਿਕਾਰੀਆਂ ਨੇ ਕੈਂਪ ਲਗਾਇਆ ਸੀ ਤੇ ਜਾਣਕਾਰੀ ਦਿੱਤੀ ਸੀ ਕਿ ਬੈਂਕ ਵਿੱਚ ਰੱਖੇ ਪੈਸਿਆਂ ਦਾ ਬੀਮਾ ਹੁੰਦਾ ਹੈ, ਪਰ ਬਹੱਤਰ ਘੰਟਿਆਂ ਦੇ ਅੰਦਰ ਕੇਸ ਦਰਜ ਕਰਵਾਉਣ ਤੇ ਪੈਸਾ ਮਿਲ ਜਾਂਦਾ ਹੈ। ਪਰ ਪੁਲਿਸ ਨੇ ਸ਼ਿਕਾਇਤ ਤੋਂ ਬਾਅਦ ਵੀ ਡੀਡੀਆਰ ਦੀ ਕਾਪੀ ਨਹੀਂ ਦਿੱਤੀ, ਜਿਸ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ, ਰਾਤ ਨੂੰ ਡੇਢ ਵਜੇ ਫੋਨ ਆਇਆ ਜੀ ਬੈਂਕ ਵਾਲਿਆਂ ਦਾ ਜੀ। ਉਹ ਕਹਿੰਦੇ ਸੀਗੇ ਵੀ ਤੁਹਾਡੇ ਬੈਂਕ 'ਚੋਂ ਪੈਸੇ ਨਿਕਲ ਰਹੇ ਜੀ ਅਤੇ ਤੁਹਾਨੂੰ ਕੋਈ ਪਤਾ ਨਹੀਂ ਲੱਗ ਰਿਹਾ। ਅਸੀਂ ਕਿਹਾ ਵੀ ਸਾਨੂੰ ਡੇਢ ਵਜੇ ਕਿੱਥੋਂ ਕਿਆ ਪਤਾ ਲੱਗਣਾ ਜੀ। ਫਿਰ ਉਹ ਬੋਲਦੇ ਸੀਗੇ ਵੀ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਚਾਹੇ ਥਾਣੇ ਰਿਪੋਰਟ ਦਿਓ, ਚਾਹੇ ਬੈਂਕ 'ਚ ਜਾਓ, ਵੀ ਮੈਂ ਤੁਹਾਡਾ ਅਕਾਊਂਟ ਬੰਦ ਕਰਨ ਲੱਗਿਆ। ਮੈਂ ਫੋਨ ਕੱਟ ਹੋ ਗਿਆ, ਚਾਲੀ ਚਾਲੀ ਹਜ਼ਾਰ ਦਾ ਸਟੈਪ ਆ ਗਿਆ ਜੀ ਦੋ ਵਾਰੀ ਜੀ। ਉਸ ਤੋਂ ਬਾਅਦ ਅਸੀਂ ਮਤਲਬ ਬੈਂਕ ਗਏ ਜੀ। ਬੈਂਕ ਦੇ ਮੈਨੇਜਰ ਨੇ ਵੀ ਮੰਨਿਆ ਸਾਡੀ ਬ੍ਰਾਂਚ ਦਾ ਹੀ ਮਤਲਬ ਫੋਨ ਨੰਬਰ ਹੈਗਾ ਜੀ। ਫਿਰ ਅਸੀਂ ਥਾਣੇ ਗਏ ਜੀ। ਥਾਣੇ 'ਚ ਅਸੀਂ ਐਪਲੀਕੇਸ਼ਨ ਦਰਜ ਕਰਾਈ, ਉਹਨੇ ਸਾਨੂੰ ਮਤਲਬ ਡੀ ਡੀ ਆਰ ਨਹੀਂ ਦਿੱਤੀ। ਪੰਜ ਤਰੀਕ ਦੀ, ਪੰਜ ਦੋ ਦੋ ਹਜ਼ਾਰ ਉੱਨੀ ਦੀ ਅਸੀਂ ਦਰਜ ਕਰਾਈ ਜੀ।
ਬੋਲੋ। ਸਤੀਸ਼ ਕੁਮਾਰ ਦੀ ਸ਼ਿਕਾਇਤ ਮਿਲੀ ਸੀ, ਉਹਦਾ ਡੀ ਡੀ ਆਰ ਕੱਟਤਾ, ਇਨਕੁਆਇਰੀ ਚੱਲਦੀ। ਕੋਈ ਨਾਮਲੂਮ ਵਿਅਕਤੀ ਉਹਦੇ ਖਾਤੇ 'ਚੋਂ ਪੈਸੇ ਲੈ ਗਿਆ ਕਢਾ ਕੇ।
ਕਿੰਨੇ ਪੈਸੇ ਹੈ ਜੀ?
ਕਰੀਬ ਅੱਸੀ ਹਜ਼ਾਰ ਰੁਪਇਆ।
ਠੀਕ।
ਇਹ ਉਹਦੀ ਇਨਕੁਆਰੀ।
ਇਨਕੁਆਰੀ ਚੱਲ ਰਹੀ ਹੈ ਜੀ।
ਹਾਂਜੀ।
ਬੈਂਕ ਡਿਟੇਲ ਵੇਖਣ ਤੇ ਵੀ ਪਤਾ ਚੱਲਦਾ ਹੈ ਕਿ ਹੈਕਰ ਨੇ ਏਟੀਐਮ ਤੋਂ ਪੈਸੇ ਕੱਢੇ ਨੇ, ਪਰ ਇਹ ਸਭ ਕਿਵੇਂ ਮੁਮਕਿਨ ਹੋਇਆ, ਇਸ ਦਾ ਪਤਾ ਨਹੀਂ ਚੱਲ ਸਕਿਆ। ਫਿਲਹਾਲ ਇਹ ਆਪਣੇ ਕਿਸਮ 'ਚ ਇੱਕ ਵੱਖਰਾ ਹੀ ਚੋਰੀ ਦਾ ਮਾਮਲਾ ਹੈ, ਜਿਸ ਦੇ ਚਰਚੇ ਹਰ ਪਾਸੇ ਹੋ ਰਹੇ ਨੇ। nangal ਤੋਂ ਬਿਊਰੋ ਰਿਪੋਰਟ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।